ਚੋਣਾ ਨੂੰ ਲੈ ਕੇ ਪੰਜਾਬ ਦੇ ਚੱਪੇ-ਚੱਪੇ ਤੇ ਭਾਰੀ ਪੁਲਿਸ ਫੋਰਸ ਤਾਇਨਾਤ ਕਰ ਦਿੱਤੀ ਗਈ ਹੈ ਪਰ ਇਸ ਦੇ ਬਾਵਜੂਦ ਵੀ ਗੁੰਡੇ ਲੁਟੇਰੇ ਚੋਰ ਲੋਕਾਂ ਨੂੰ ਸ਼ਰਿਆਮ ਨਿਸ਼ਾਨਾ ਬਣਾ ਰਹੇ ਨੇ ਤਾਜ਼ਾ ਮਾਮਲਾ ਅੰਮ੍ਰਿਤਸਰ ਦੇ ਰਣਜੀਤ ਐਵੇਨਿਊ ਤੋਂ ਸਾਹਮਣੇ ਆਇਆ ਜਿੱਥੇ ਪੁਲਿਸ ਥਾਣੇ ਤੋਂ ਥੋੜੀ ਦੂਰ ਤੇ ਬਦਮਾਸ਼ਾਂ ਨੇ ਨੌਜਵਾਨ ਦੇ ਨਾਲ ਅਜਿਹਾ ਕਾਰਾ ਕਰ ਦਿੱਤਾ ਕਿ ਜਿਸ ਦੇ ਸੀਨ ਦੇਖ ਤੁਸੀਂ ਵੀ ਗੁੱਸੇ ਨਾਲ ਲਾਲੋ ਲਾਲ ਹੋ ਜਾਵੋਗੇ ਹੁਣ ਦੇਖੋ ਇਸ ਵੀਡੀਓ ਦੇ ਵਿੱਚ ਜਿਹੜੀ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਰਹੀ ਹੈ ਆਸ਼ੀਸ਼ ਕਪੀਲਾ ਸਨੋ ਮਨੋਜ ਕੁਮਾਰ ਹਾਂਜੀ ਠੀਕ ਹੈ ਜੀ ਮੈਂ ਜਮੈਟੋ ਇਹ ਕੰਮ ਕਰਦਾ ਵਾਂ ਸਾਡੇ ਨਾਲ ਦੇਖੋ ਨਾ ਇੰਨੇ ਬੰਦੇ ਆ ਡੇਲੀ ਵਾਰ ਦਾ ਤਾਂ ਹੋ ਰਹੀਆਂ ਕਰੀ ਰਾਮ ਤੇਥੇ ਰੋੜ ਹੋ ਰਹੀ ਮਜੀਟੇ ਹੋ ਰਹੀ ਹੈ ਇਹ ਪੂਸ਼ ਏਰੀਆ ਠੀਕ ਹੈ ਨਾ ਨੂੰ ਕੋਡ ਆਫ ਕੰਡਕਟ ਲੱਗਾ ਹੋਇਆ ਇਲੈਕਸ਼ਨ ਵਾਲਾ ਟਾਈਮ ਕਿੱਥੇ ਹੈ ਸਰਕਾਰ ਕਿੱਥੇ ਹੈ ਪੁਲਿਸ ਕਿੱਥੇ ਉਹ ਐਮਐਲਏ ਕਿੱਥੇ ਹੈ ਸਰਕਾਰਾਂ ਜਿਹੜੀਆਂ ਕਹਿੰਦੀਆਂ ਸੀ ਅਸੀਂ ਬਲ ਲਿਆਵਾਂਗੇ ਕੋਈ ਬਦਲਾਅ ਨਹੀਂ ਹੋ ਰਿਹਾ ਨੀਰਾ ਸਾਡੇ ਬੰਦਿਆਂ ਨਾਲ ਲੁੱਟ ਖੋਹ ਹੋ ਰਹੀ ਹੈ ਨਿੱਤ ਨਵੇਂ ਬੰਦਿਆਂ ਨਾਲ ਖੋਹ ਜਾਂਦੀ ਚਾਹੇ ਡਿਲੀਵਰੀ ਬੁਆਏ ਕੋਈ ਵੀ ਹੋਵੇ ਠੀਕ ਹੈ ਰੋਜ਼ ਸਾਡੇ ਨਾਲ ਵਾਰ ਦਿੱਤਾ ਹੁੰਦੀਆਂ ਅਸੀਂ ਕਿਹਨੂੰ ਜਾ ਕੇ ਕਹੀਏ ਫਿਰ ਇਹਨਾਂ ਨੂੰ ਕਹੀਏ ਤੇ ਆ ਕੇ ਕਹਿੰਦੇ ਜੀ ਪੁਲਿਸ ਕੰਮ ਕਰ ਰਹੀ ਕਹਾਂਹੀ ਪੁਲਿਸ ਕੰਮ ਕਰ ਰਹੀ ਜਵਾਬਦੇਹ ਮੈਨੂੰ ਇੱਥੇ ਆ ਕੇ ਨਕਾ ਲੱਗਾ ਉਹ ਕਿੰਨਾ ਕੁ ਦੂਰ ਹੈਗਾ ਇੱਥੋਂ ਵਾਰ ਦਿੱਤਾ ਉਹ ਨੇਤ ਲੁੱਟ ਖੋ ਹੋ ਰਹੀ ਆ ਕਿੱਥੇ ਆਏ ਹੋ ਬੰਦੇ ਕੀ ਗੱਲ ਪੁਲਿਸ ਨੂੰ ਕਾਬੂ ਨਹੀਂ ਆਉਂਦਾ ਪੁਲਿਸ ਕਹਿੰਦਾ ਫਲੈਗ ਮਾਰਚ ਵੀ ਕਰਦੇ ਆ ਕਿੱਥੇ ਫਲੈਗ ਮਾਰਚ ਮੈਨੂੰ ਨਹੀਂ ਆਇਆ ਮੈਨੂੰ ਆ ਕੇ ਖੁੱਲੀ ਬਿਆਸ ਕਰਨ ਮੈਨਾਂ ਆ ਕੇ ਕਿਤੇ ਵੀ ਐਮਐਲਏ ਜਿਹੜਾ ਕਹਿੰਦਾ ਮੈਂ ਬਦਲਾਵ ਲਿਆਉਂਦਾ ਦੇਣ ਜਵਾਬ ਇੱਥੇ ਬੰਦਿਆਂ ਨਾਲ ਇਹ ਬੰਦੇ ਦਾ ਖੋ ਹੋਇਆ ਕੌਣ ਦੇਗਾ ਕੌਣ ਦੇਖ ਮੈਨੂੰ ਦੱਸ ਤੋ ਨਾ ਕੋਈ ਦੇਣ ਵਾਲਾਗਾ ਇਹ ਬੰਦੇ ਨੇ ਇੱਥੋਂ ਰੋਟੀ ਖਾਣੀ ਆਪਾਂ ਵੀ ਇੱਥੋਂ ਖਾਣੀ ਜੇ ਸਾਡੇ ਨਾਲ ਡੇਲੀ ਵਾਰ ਦਾ ਤਾਂ ਹੋਈਗੀ ਆਪਾਂ ਕਿੱਥੇ ਜਾਣਾ ਪੁਲਿਸ ਨੂੰ ਕੰਮ ਵੀ ਰਹਾ ਤਾ ਹੈਗਾ ਅਸੀਂ ਭਾਈ 24 ਘੰਟੇ ਕੰਮ ਕਰਦੇ ਆਂ ਮਾਲਕੀ ਹਟੇ ਨਾ ਵਾਰਦਾ ਤਾਂ ਡੇਲੀ ਆਉਣੀਆਂ ਸੀ ਕੰਮ ਨੂੰ 11 ਸੀ ਫੇਰੀ ਭੇਜੇ ਜਾਂਦਾ ਹਾਂ 16 ਵੀਰਿਓ ਚੱਲ ਜੇ ਆਪਾਂ ਫੇਰ ਵੀ ਜਾਣੇ ਕੋਈ ਗੱਲ ਨਹੀਂ ਸਾਡਾ ਕੰਮ ਹੈਗਾ ਠੀਕ ਹੈ ਜੇ ਨਾ ਕਰੀ ਸਾਡਾ ਇਨਸੈਂਟਿਵ ਮਰ ਜਾਂਦੇ ਆਪਾਂ ਕੰਮ ਕਰਦੇ ਆਂ ਜਿੱਥੇ ਤੇ ਐਡਰ ਪੈਂਦੇ ਰਾਮ ਨੂੰ ਦੇਖੋ ਇੰਨਾ ਬੰਦਾ ਗਾ ਵਾ ਇੰਨੇ ਬੰਦਿਆਂ ਚ ਕਿੰਨੀਆਂ ਵਾਰੀ ਵਾਰਤਾਂ ਹੋਈਆਂ ਹੀ ਆ ਤੇ ਪੁਲ ਨਾ ਨੂੰ ਕਹਿੰਦੇ ਸੀ ਆਪਾਂ ਫਲੈਗ ਮਾਰਚ ਕਰਦੇ ਹੋ ਕਿੱਥੇ ਕਰਦੇ ਕਿੱਥੇ ਪੁਲਿਸ ਦੀ ਚੈਕਿੰਗ ਨਾ ਗਏ ਦੱਸੋ ਮੈਨੂੰ ਨਾ ਕਿ ਇਸ ਬਾਰੇ ਤੁਸੀਂ ਪੁਲਿਸ ਨੂੰ ਕੰਪਲੀਟ ਕੀਤੀ ਹੈ ਦਿੱਤੀ ਹੈ ਪਰ ਮੈਨੂੰ ਇੱਕ ਗੱਲ ਜਾਨਣਾ ਯਾਰ ਬੰਦੇ ਫ ਹੁਣੇ ਸੋ ਤੇ ਲਾ ਕੋਈ ਕੰਮ ਨਹੀਂ ਗਾ ਜੇ ਇਲੈਕਸ਼ਨ ਦਾ ਟਾਈਮ ਆ ਜਾਂਦੇ ਐ ਐਮ ਐਲ اے ਚੋ ਕੇ ਆ ਜਾਂਦਾ ਜੀ ਹਰ ਨੋਇਆ ਵਾਰੋ ਕਿਸ ਕਰਕੇ ਇਹ ਜਿੰਨੇ ਬੰਦੇ ਕੰਮ ਕਰਦੇ ਉਹਨਾਂ ਨੇ ਡੇਲੀ ਵਾਰ ਦਤ ਹੁੰਦੀਆਂ ਉਹ ਕਿੱਥੇ ਜਵਾਬ ਦੇਣ ਦੱਸੋ ਮੈਨੂੰ ਇਹ ਬੰਦੇ ਕਿੱਥੇ ਜਾਣਗੇ ਹੁਣ ਮੈਂ ਹੀ ਕੰਮ ਕਰਦਾ ਮੇਰੀ 7 800 ਵਜਦਾ ਹੈਗਾ ਜਿੱਚੋ ਮੈਂ ਮੋਰਸਲ ਨਹੀਂ ਮੇਨਾ ਚੋਰੀ ਹੋ ਗਿਆ ਮੈਂ ਕੀ ਖਾਵਾਂਗਾ ਤੇ ਘਰੇ ਕੀ ਦਵਾਂਗਾ ਕਿਸ ਤਰ੍ਹਾਂ ਦੇ ਜੇ ਆਪਾਂ ਕੋਈ ਸਲਟ ਟ੍ਰਾਂਸਪੋਰਟ ਡੰਡਾ ਵੀ ਰੱਖ ਲੈਣਾ ਸਾਨੂੰ ਉਹ ਵੀ ਤੰਗ ਕੀਤਾ ਜਾਂਦਾ ਕਿ ਤੂੰ ਇਹ ਰੱਖਿਆ ਕਿਉਂ ਕਿਸ ਕੰਮ ਵਾਸਤੇ ਰੱਖਿਆ ਉਹਦਾ ਜਵਾਬ ਸੋ ਜਵਾਬ ਦਿਓ ਜੇ ਆਪਾਂ ਸੈਲਵਟ ਡਿਵਰਸਸ ਉਸਤੇ ਖੜੀ ਹੋਏ ਇਹ ਤਾਂ ਵੀ ਹਾਨੂੰ ਜਵਾਬ ਹੈ ਨਾ ਕਰੀਏ ਤਾਂ ਵੀ ਜਵਾਬ ਮਨ ਕੇ ਫਸਣਾ ਆਪਾ ਹੀ ਹਰ ਜਗ੍ਹਾ ਠੀਕ ਆ ਹਰ ਜਗ੍ਹਾ ਆਪਾ ਹੀ ਮਰੀਏ ਕੀ ਗੱਲ ਫੂਟ ਡਰਿਵ ਵਾਲੇ ਇਨਸਾਨ ਨਹੀਂਗੇ ਕਿ ਜਿਹੜਾ ਮਰਜ਼ੀ ਆ ਗਏ ਫੂਟ ਡਰਿਵ ਨੂੰ ਹੱਥ ਪਾ ਕੇ ਲੈ ਜਾਏ ਬੰਦੇ ਨੂੰ ਕੀ ਗੱਲ ਉਹਨਾਂ ਦੇ ਪਰਿਵਾਰ ਨਹੀਂਗੇ ਜਿਹੜੇ ਬੰਦੇ ਖੋਹ ਕਰਨ ਆਉਂਦੇ ਉਹਨਾਂ ਨੂੰ ਨਹੀਂ ਨਜ਼ਰ ਆਉਂਦਾ ਕਿ ਇਹ ਬੰਦੇ ਕਿੰਨੀ ਮਿਹਨਤ ਆਪਾਂ 24 ਘੰਟੇ ਮਿਹਨਤ ਕਰ ਰਹੇ ਗਰਮੀਆਂ 'ਚ ਮਿਹਨਤ ਕਰਦੇ ਧੁੱਪੇ 'ਤੇ ਲੱਗੇ ਰਹਿੰਦੇ ਕਿਸ ਕਰਕੇ ਆਪਣਾ ਪਰਿਵਾਰ ਪਾਲਣਾ ਸਰ ਇਹਨਾਂ ਦਾਤਰ ਦੇਖੋ ਨਾ ਪੋਸ਼ ਏਰੀਆ ਖਤਿਆ ਹੱਥਿਆਰ ਲੈ ਕੇ ਆਣਾ ਪੁਲਿਸ ਕਹਿੰਦੀ ਆਪਾਂ ਕਾਬੂ ਕਰ ਰਹੇ ਕਿੱਥੇ ਕਾਬੂ ਕੀਤਾ ਮੈਨੂੰ ਦੱਸੋ ਸਾਰੇ ਆਮ ਹਥਿਆਰ ਲੈ ਕੇ ਆਏ ਆ ਆਖਿਰੋ ਕਿਸੇ ਨਾ ਕੇ ਰਸਤੇ ਆਏ ਨਾ ਕੋਈ ਬਾਹਰੋਂ ਦੇ ਨਹੀਂ ਆਏ ਉੱਟ ਕੇ ਇੱਥੋਂ ਹੀ ਆਏ ਨਾ ਕੀ ਗੱਲ ਨਾਕੇ ਨਹੀਂ ਗਏ ਪੁਲਸ ਦੇ ਕਿੱਥੇ ਨਾਕੇ ਲੱਗੇ ਮੈਨੂੰ ਦੱਸ ਦਿਨ ਸੀਸੀਟੀਵੀ ਕੈਮਰੇ ਨਾਲ ਉਹਨੂੰ ਨੇਰ ਨਹੀਂ ਆ ਰਿਹਾ ਕਿੱਡੀ ਕੁ ਵੱਡੀ ਗੱਲ ਹੈ ਕੀ ਦੱਸੋ ਮੈਨੂੰ ਪੁਲਸ ਵਾਸਤੇ Zomato ਕਰਮਚਾਰੀ ਨਾਲ ਪ੍ਰਿੰਸੀਪਲ ਹੈਗਾ ਜੀ ਉਹਨਾਂ ਨੇ ਦੱਸਿਆ ਹੈਗਾ ਕਿ ਉਹਨਾਂ ਦੇ ਜਿਹੜੀ ਬਾਈਕ ਹੈਗੀ ਉਹ ਖੋਹ ਹੋ ਗਈ ਹੈ ਜੀ ਤੇ ਉਹਦੇ ਉੱਤੇ ਆਪਾਂ ਉਹਨਾਂ ਦੇ ਬਿਆਨ ਲੈ ਕੇ ਤੇ ਅਫੇਅਰ ਰਜਿਸਟਰ ਕਰਕੇ ਜੀ ਕਾਰਵਾਈ ਮੁਲਵਿਛ ਲੈ ਰਹੇ ਆਂ ਜੀ ਫਿਰ ਕੋਈ ਸੀਸੀਟੀਵੀ ਵਗੈਰਾ ਸਾਹਮਣੇ ਆਈ ਹੈ ਹਾਂ ਜੀ ਇਹਨੇ ਸੀਸੀਟੀਵੀ ਫੁਟੇਜ ਵਗੈਰਾ ਆ ਕੇ ਜਿਹੜੇ ਆਪਾਂ ਏਰੀਆ ਦੇ ਖੰਗਾਲ ਰਹੇ ਆ ਅੱਗੇ ਪ੍ਰੋਸੀਡ ਕਰ ਰਹੇ ਆ ਜੀ ਅੱਦੇ ਵਿੱਚ ਤਾਂ ਲੱਗਦਾ ਨਹੀਂ ਥਾਣੇ ਦੇ ਲਾਗੇ 100 ਮੀਟਰ ਦੀ ਦੂਰੀ ਦੇ ਢਿੱਡੀ ਵੱਡੀ ਮਾਰਦਾ ਤੋਂ ਜਿੰਦੀਆਂ ਕੋਈ ਐਕਟ ਬੰਦ ਹੈ ਹਾਂ ਜੀ ਇਹਦੇ ਵਿੱਚ ਹੁਣ ਕਰ ਰਹੇ ਆ ਜੀ ਅਫੇਅਰ ਰਜਿਸਟਰ ਕਰਕੇ ਟ੍ਰੇਸ ਕਰਾਂਗੇ ਜੀ ਪੰਜਾਬ ਦੇ ਵਿੱਚ ਥਾਂ ਥਾਂ ਤੇ ਭਾਰੀ ਪੁਲਿਸ ਫੋਰਸ ਹੋਣ ਦੇ ਬਾਵਜੂਦ ਵੀ ਵਾਰਦਾਤਾ ਥੰਮਣ ਦਾ ਨਾਮ ਨਹੀਂ ਲੈ ਰਹੀਆਂ ਅਜਿਹੇ ਮਾਹੌਲ ਨੂੰ ਦੇਖ ਲੋਕ ਸੋਸ਼ਲ ਮੀਡੀਆ ਤੇ ਇੱਥੇ ਤੱਕ ਕਹਿਣਾ ਸ਼ੁਰੂ ਕਰ ਦਿੱਤਾ ਕਿ ਇਹ ਪੁਲਿਸ ਜਾਂ ਤਾਂ ਲੀਡਰਾਂ ਦੀ ਰਾਖੀ ਕਰਨ ਲਈ ਜਾਂ ਫਿਰ ਐਵੇਂ ਵਾਧੂ ਤੇਲ ਫੂਕਦੀ ਫਿਰਦੀ ਹੈ ਜਿਸ ਕੰਮ ਲਈ ਪੁਲਿਸ ਨੂੰ ਰੱਖਿਆ ਗਿਆ ਉਹ ਤਾਂ ਇਹਨਾਂ ਤੋਂ ਹੁੰਦਾ ਨਹੀਂ ਵਾਰਦਾਤਾਂ ਹੋਣ ਤੋਂ ਬਾਅਦ ਪੁਲਿਸ ਕਾਰਵਾਈ ਦਾ ਹਵਾਲਾ ਦੇ ਕੇ ਆਪਣਾ ਤਾਂ ਖੜਾ ਛੁਡਾ ਲੈਂਦੀ ਹੈ ਪਰ ਲੋਕ ਕਿੱਧਰ ਨੂੰ ਜਾਣ ਹਕੀਕੀ ਟੀਵੀ ਪੰਜਾਬੀ ਲਈ ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਦੀ ਰਿਪੋਰਟ